ਵਾਲੇ ਹੈ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜ਼ਿੰਦਗੀ ਬਾਰੇ ਗੱਲ ਕਰੀਏ, ਜਿਹੜੇ ਕੁਰਬਾਨੀਆਂ ਦੇ ਵਿੱਚੋਂ ਪੈਦਾ ਹੋਏ, ਅਣਖ ਦੇ ਪੁਤਲੇ, ਜਿਨ੍ਹਾਂ ਨੇ ਸੰਤਾਪ ਆਪਣੀ ਜ਼ਿੰਦਗੀ ਉੱਤੇ ਹੰਢਾਇਆ। ਇੱਕ ਸ਼ਾਇਰ ਲਿਖਦਾ ਹੈ, ਉਹ ਕਹਿੰਦਾ, ਪੁੱਤਰ ਜਨਮ ਦੀ ਛੇਵੀਂ ਮਾਂ ਇੱਕ ਵਾਰੀ, ਪੁੱਤਰ ਸ਼ੇਰ ਦਾ ਹੁੰਦਾ ਬਲਕਾਰ ਇੱਕੋ, ਅਸਲ ਔਰਤਾਂ ਦਾ ਇੱਕੋ ਮਰਦ ਹੁੰਦਾ, ਅਸਲ ਮਰਦ ਦਾ ਕਾਲ ਕਰਾਰ ਇੱਕੋ, ਇੱਕ ਵਾਰ ਹਰ ਬੰਦੇ ਨੂੰ ਜਨਮ ਮਿਲਦਾ, ਕਰਦਾ ਮਿਹਰ ਦੀ ਨਜ਼ਰ ਕਰਤਾਰ ਇੱਕੋ, ਕਵੀ ਲੋਕਾਂ ਜਹਾਨ ਤੇ ਇੱਕ ਫੇਰੀ ਮਾਫ ਕਰਦੇ ਆਪਣਾ ਵਾਰ ਇੱਕੋ, ਸੂਰਮਿਆਂ ਦੀ ਸਮੁੰਦਰ ਯੋਧੇ ਦਾਸਤਾਨ ਨੂੰ ਢਾਡੀ ਦੇ ਆਪਣੇ ਬੋਲਾਂ ਹੋਏ ਇਸ ਤਰ੍ਹਾਂ ਬਿਆਨ ਕਰਦੇ ਨੇ।
ਛੱਤ ਦੇ ਉੱਤੇ ਦੇਖੇ ਏਡੇ ਚਿਹਰੇ ਉੱਚੇ ਨਾ, ਛੱਤ ਦੇ ਉੱਤੇ ਦੇਖੇ ਏਡੇ ਚਿਹਰੇ ਉੱਚੇ ਨਾ, ਮਾਵਾਂ ਸਾਹਮਣੇ ਲਾਲ ਨੇਜਿਆਂ ਵਿੱਚ ਕਰੂਚੇ ਨਾ, ਮਾਵਾਂ ਸਾਹਮਣੇ ਲਾਲ ਨੇਜਿਆਂ ਵਿੱਚ ਕਰੂਚੇ ਨਾ। ਜਾਨ ਗਵਾਉਂਦੇ ਵੇਖੇ ਸਿਦਕੋਂ ਹਾਰਦੇ ਵੇਖੇ ਨਾ, ਜਾਨ ਗਵਾਉਂਦੇ ਵੇਖੇ ਸਿਦਕੋਂ ਹਾਰਦੇ ਵੇਖੇ ਨਾ, ਸਿੰਘ ਸੂਰਮੇ ਕਦੇ ਜ਼ੁਲਮ ਤੋਂ ਡਰਦੇ ਵੇਖੇ ਨਾ, ਸਿੰਘ ਸੂਰਮੇ ਕਦੇ ਮੌਤ ਤੋਂ ਡਰਦੇ।
ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਬੋਲੇ ਸੋ ਨਿਹਾਲ।
ਸਭ ਤੋਂ ਪਹਿਲਾਂ ਗੱਜ ਵੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ ਨੇ, ਬਸ ਦੋ ਮਿੰਟ ਦੇ ਵਿੱਚ ਹੀ ਆਪਣੀ ਗੱਲ ਖਤਮ ਕਰ ਦੂੰਗਾ। ਫਿਰ ਤੁਸੀਂ ਆਪ ਫੈਸਲਾ ਕਰ ਲਿਓ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੋਟ ਪਾਉਣੀ ਆ ਜਾਂ ਬਾਕੀ ਪਾਰਟੀਆਂ ਨੂੰ ਵੋਟ ਪਾਉਣੀ ਆ। ਸਭ ਤੋਂ ਪਹਿਲਾਂ ਇੱਕ ਗੱਲ ਤੁਸੀਂ ਸੋਚੋ ਤੇ ਸਮਝੋ ਕਿ ਇੱਕ ਜੂਨ ਨੂੰ ਵੋਟਾਂ ਨੇ ਤੇ ਚਾਰ ਨੂੰ ਰਿਜ਼ਲਟ ਆ।
ਤੇ ਇਹਨਾਂ ਦਿਨਾਂ ਦੇ ਵਿੱਚ ਚੁਰਾਸੀ 'ਚ ਸਾਡੇ ਨਾਲ ਕੀ ਕੁਛ ਹੋਇਆ ਸਾਨੂੰ ਭੁੱਲਣਾ ਨਹੀਂ ਚਾਹੀਦਾ। ਚਾਰ ਜੂਨ ਨੂੰ ਟੈਂਕ ਤੋਪ ਅਕਾਲ ਤਖਤ ਸਾਹਿਬ ਦੇ ਉੱਪਰ ਚਾੜ੍ਹੇ ਗਏ। ਹੁਣ ਮੈਨੂੰ ਤੁਸੀਂ ਦੱਸ ਦਿਓ, ਕੀ ਤੁਸੀਂ ਚਾਹੁੰਦੇ ਹੋ ਕਿ ਚਾਰ ਜੂਨ ਨੂੰ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਇਆ, ਸਾਡੇ ਹਰਮੰਦਰ ਸਾਹਿਬ ਨੂੰ ਜਿਨ੍ਹਾਂ ਨੇ ਢਾਇਆ, ਟੈਂਕ ਤੋਪ ਜਿਨ੍ਹਾਂ ਨੇ ਦਾਗੇ, ਕੀ ਤੁਸੀਂ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਚਾਰ ਜੂਨ ਨੂੰ ਉਹ ਢੋਲ ਵਜਾ ਕੇ ਭੰਗੜੇ ਪਾਉਣ? ਮੈਨੂੰ ਦੱਸ ਦਿਓ ਤੁਸੀਂ। ਜੇ ਤਾਂ ਤੁਹਾਨੂੰ ਚਾਰ ਜੂਨ ਚੇਤੇ ਆ ਤਾਂ ਪੰਥ ਨੂੰ ਵੋਟਾਂ ਪਾਇਓ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾਇਓ। ਕਿਤੇ ਇਹ ਨਾ ਹੋਵੇ ਪਿੰਡ ਵਾਲਿਓ, ਚਾਰ ਜੂਨ ਨੂੰ ਉਹੀ ਪਾਰਟੀਆਂ ਵਾਲੇ ਢੋਲ ਵਜਾ ਕੇ ਨੱਚਣ ਤੇ ਉਦਾਂ ਹੀ ਸ਼ਰਮ ਦੇ ਨਾਲ ਡੁੱਬ ਕੇ ਮਰ ਜਿਓ ਕਿ ਜਿਹੜੀਆਂ ਪਾਰਟੀਆਂ ਨੇ ਜਿਹੜੀਆਂ ਪਾਰਟੀਆਂ ਨੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਇਆ, ਤੁਸੀਂ ਉਹਨਾਂ ਨੂੰ ਹੀ ਵੋਟਾਂ ਪਾਤੀਆਂ, ਅੱਜ ਉਹੀ ਢੋਲ ਵਜਾ ਕੇ ਨੱਚਦੇ ਆ ਕਿ ਅਸੀਂ ਹੀ ਤੁਹਾਡੇ ਅਕਾਲ ਤਖਤ ਸਾਹਿਬ ਨੂੰ ਢਾਇਆ ਸੀ ਤੇ ਤੁਹਾਡੇ ਹੀ ਬੰਦਿਆਂ ਨੇ, ਤੁਹਾਡਾ ਹੀ ਜਰਨੈਲ ਖੜਾ ਸੀ, ਉਹਨੂੰ ਹਰਾਤਾ। ਇਹ ਤੁਹਾਡੇ ਲਈ ਲਾਹਨਤ ਹੋਊਗੀ। ਮੈਂ ਤੁਹਾਨੂੰ ਗੱਲ ਦੱਸ ਕੇ ਚੱਲਿਆ ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਖੜ ਕੇ। ਹੁਣ ਮੇਰਾ ਵੀਰ ਬਣ ਕੇ ਬਸ ਇੰਨੀ ਗੱਲ ਹੀ ਰਾਤ ਨੂੰ ਪੈਣ ਲੱਗੇ ਸੋਚ ਲਿਓ ਕਿ ਵੋਟਾਂ ਕਿਹਨਾਂ ਨੂੰ ਪਾਉਣੀਆਂ ਨੇ, ਕਿਹਨਾਂ ਨੂੰ ਨਹੀਂ ਪਾਉਣੀਆਂ। ਮੈਨੂੰ ਲੱਗਦਾ ਐਦੂੰ ਵੱਧ ਮੈਨੂੰ ਹੁਣ ਬੋਲਣ ਦੀ ਲੋੜ ਨਹੀਂ, ਤੁਸੀਂ ਆਪ ਹੀ ਮੇਰਾ ਵੀਰ ਸਮਝਦਾਰ ਹੋ। ਬਸ ਇੰਨੀਆਂ ਗੱਲਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਕਰਨੀਆਂ ਸੀ। ਗੱਜ ਵੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਸੱਥ ਦੇ ਵਿੱਚ ਕੌਮ ਦਾ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂਬਰ ਪਾਰਲੀਮੈਂਟ, ਤੁਹਾਡੇ ਨਗਰ ਦੇ ਵਿੱਚ ਪਹੁੰਚ ਚੁੱਕੇ ਹਨ ਸਮੁੱਚੀ ਟੀਮ ਦੇ ਸਮੇਤ। ਜਿਹੜੇ ਦੂਰ ਬਜ਼ੁਰਗ ਖੜੇ ਨੇ, ਨੌਜਵਾਨ ਇੱਧਰ ਉੱਧਰ ਆ ਬੈਠਣ ਦੇ ਲਈ ਪ੍ਰਬੰਧ ਕੀਤਾ, ਬੈਠੋ ਤਾਂ ਕਿ ਤੁਸੀਂ ਉਹਨਾਂ ਦੇ ਵਿਚਾਰ ਸੁਣੋ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਆਜੋ ਜੀ ਪ੍ਰਧਾਨ ਸਾਹਿਬ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਮੈਂ ਆਪ ਜੀ ਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਇਲੈਕਸ਼ਨਾਂ ਦੇ ਨਿਯਮ ਕੀ ਹੁੰਦੇ ਹੈ ਤੇ ਕਿਵੇਂ ਬੀਜੇਪੀ ਤੇ ਮੋਦੀ ਇਹਨਾਂ ਨੂੰ ਭੰਗ ਕਰ ਰਹੇ ਹੈ।
ਇਲੈਕਸ਼ਨ ਕਮਿਸ਼ਨ ਦੇ ਨਿਯਮ ਹੈ ਕਿ ਅਸੀਂ ਧਰਮ ਦੇ ਨਾਂ ਦੇ ਉੱਤੇ ਵੋਟ ਨਹੀਂ ਮੰਗ ਸਕਦੇ। ਜਿਹੜੀ ਮੇਰੀ ਫੰਡ ਹੈਗੀ ਹੈ ਐਮਪੀ ਦੀ, ਜਦੋਂ ਮੇਰੇ ਕੋਲੇ ਕੋਈ ਗੁਰਦੁਆਰਾ ਸਾਹਿਬ ਦੇ ਲਈ, ਮੰਦਰ ਦੇ ਲਈ, ਮਸਜਿਦ ਦੇ ਲਈ ਫੰਡ ਮੰਗਦੇ ਨੇ, ਮੈਂ ਇਨਕਾਰ ਕਰ ਸਕਦਾ ਕਰਦਾ, ਕਿਉਂ ਕਰਕੇ ਧਰਮ ਦੇ ਉੱਤੇ ਆਪਾਂ ਪਬਲਿਕ ਦਾ ਪੈਸਾ ਨਹੀਂ ਖਰਚ ਸਕਦੇ। ਇਸੇ ਤਰ੍ਹਾਂ ਇਲੈਕਸ਼ਨਾਂ ਦੇ ਵਿੱਚ ਆਪਾਂ ਧਰਮ ਦੇ ਨਾਂ ਦੇ ਉੱਤੇ ਇਲੈਕਸ਼ਨ ਨਹੀਂ ਲੜ ਸਕਦੇ। ਪਰ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਹੈ ਨਰਿੰਦਰ ਮੋਦੀ, ਇਹਨਾਂ ਨੂੰ ਹੁਣ ਅੱਗੇ ਹਾਰ ਦਿਖਦੀ ਹੈ ਤੇ ਹੁਣ ਇਹਨਾਂ ਨੇ ਆਖਰੀ ਆਪਣਾ ਜਿਹੜਾ ਸ਼ਸਤਰ ਹੈ ਉਹ ਕੱਢ ਲਿਆ। ਇੱਕ ਤਾਂ ਵਿਰੋਧੀ ਧਿਰਾਂ ਨੂੰ ਗਾਲਾਂ ਕੱਢਣ ਲੱਗ ਪਏ ਹੈ, ਦੂਸਰਾ ਦੱਸ ਰਹੇ ਹੈ ਕਿ ਉਹਨਾਂ ਨੇ ਰਾਮ ਮੰਦਿਰ ਦੀ ਉਸਾਰੀ ਅਯੋਧਿਆ ਦੇ ਵਿੱਚ ਕੀਤੀ ਹੈ ਤੇ ਇਸ ਕਰਕੇ ਹਰੇਕ ਹਿੰਦੂ ਦਾ ਫਰਜ਼ ਹੈ ਕਿ ਉਹਨਾਂ ਦੀ ਪਾਰਟੀ ਬੀਜੇਪੀ ਆਰਐਸਐਸ ਨੂੰ ਵੋਟਾਂ ਪਾਵੇ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਰਬੱਤ ਸਿੰਘ ਜੀ, ਸਾਰੇ ਕਰੋ ਕਿਰਪਾ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੈ, ਮੈਂਬਰ ਪਾਰਲੀਮੈਂਟ ਦੀ ਚੋਣ ਹੈ। ਸਾਰੇ ਨੁਮਾਇੰਦਿਆਂ ਨੇ ਤੁਹਾਡੇ ਕੋਲੇ ਆਉਣਾ, ਕੁਝ ਆ ਕੇ ਵੀ ਚਲੇ ਗਏ ਹੋਣਗੇ। ਮੈਨੂੰ ਇਹ ਚੰਗੀ ਤਰ੍ਹਾਂ ਯਾਦ ਹੈ, ਜਿਹੜਾ ਬੇਨੜਾ ਪਿੰਡ ਹੈ, ਇਹ ਭਗਵੰਤ ਮਾਨ ਨੇ ਜਿਹਨੂੰ ਕਹਿੰਦੇ ਨੇ ਗੋਦ ਲਿਆ ਪਿੰਡ, ਵੀ ਮੇਰਾ ਆਪਣਾ ਪਿੰਡ ਹੈ, ਇਹਦਾ ਸਭ ਤੋਂ ਜ਼ਿਆਦਾ ਵਿਕਾਸ ਕਰੂੰਗਾ। ਮੈਂ ਬਹੁਤ ਇੱਥੇ ਆਉਣਾ ਹੈ, ਕੱਲੇ ਕੱਲੇ ਘਰ ਦੇ ਵਿੱਚ ਆਉਣਾ ਹੈ। ਉਹ ਤੁਹਾਨੂੰ ਕਹਿਣ ਦੀ ਲੋੜ ਨਹੀਂ ਕਿ ਭਗਵੰਤ ਮਾਨ ਨੇ ਕੀ ਕੀਤਾ ਜਾਂ ਨਾ ਕੀਤਾ, ਤੁਸੀਂ ਸਭ ਜਾਣਦੇ ਹੋ। ਵਿਕਾਸ ਦੇ ਮੁੱਦਿਆਂ ਤੋਂ ਉੱਤੇ ਉੱਠ ਕੇ ਵੀ ਬਹੁਤ ਕੁਝ ਹੁੰਦਾ ਹੈ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਕਰਦੇ ਹੈ ਦੁਨੀਆ ਵਾਸਤੇ, ਪੰਥ ਵਾਸਤੇ, ਗੁਰੂ ਗ੍ਰੰਥ ਸਾਹਿਬ ਵਾਸਤੇ, ਤੁਹਾਡੇ ਨੌਜਵਾਨਾਂ ਵਾਸਤੇ, ਆਪਣੇ ਕਿਸਾਨਾਂ ਵਾਸਤੇ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਕਰਦੇ ਹੈ, ਦੁਨੀਆ 'ਚ ਕੋਈ ਲੀਡਰ ਹੈ ਹੀ ਨਹੀਂ ਇਹੋ ਜਿਹਾ ਜਿਹੜਾ ਉੱਥੇ ਬੋਲ ਪਏ।
ਪਰ ਆਪਾਂ ਨਹੀਂ ਪਤਾ ਨਹੀਂ ਕਿਹੜੇ ਲਾਲਚਾਂ ਦੇ ਵਿੱਚ ਆ ਕੇ ਕਿਵੇਂ ਇਹ ਨਚਾਰਾਂ ਜਿਹਾਂ ਨੂੰ ਬਣਾ ਬਣਾ ਕੇ ਉੱਥੇ ਭੇਜ ਦਿੰਦੇ ਆ। ਇੱਕ ਪਾਸੇ ਨਚਾਰ ਹੁੰਦਾ, ਉਹਨੇ ਨਚਾਰਾਂ ਵਾਲੀ ਗੱਲ ਕਰਨੀ ਹੁੰਦੀ ਹੈ ਤੇ ਨਚਾਰ ਲੋਕ ਹੀ ਉਹਨਾਂ ਦੇ ਮਗਰ ਲੱਗ ਜਾਂਦੇ ਆ। ਇੱਕ ਮਰਦ ਲੋਕ ਹੁੰਦੇ ਆ ਜਿਹੜੇ ਮੁੱਛ ਨੂੰ ਤਾ ਦੇ ਕੇ ਗੱਲ ਕਰਦੇ ਆ, ਜਿਹੜੇ ਉੱਥੇ ਕਹਿੰਦੇ ਆ ਵੀ ਤੁਸੀਂ ਪੰਜ ਸੌ ਤਰਤਾਲੀ ਹੋ। ਪੰਜ ਸੌ ਤਰਤਾਲੀ ਦੇ ਵਿੱਚ ਇੱਕ ਬੱਬਰ ਸ਼ੇਰ ਜਦੋਂ ਗੱਲ ਕਰਦਾ ਨਾ, ਉਹਦੀ ਜੁਰਤ ਕੁਛ ਹੋਰ ਹੁੰਦੀ ਹੈ, ਉਹਦੀ ਗੱਲ ਦੇ ਵਿੱਚ ਦਮ ਹੁੰਦਾ ਹੈ। ਤੇ ਉਹ ਪੰਜ ਮਿੰਟ ਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਕਰ ਜਾਂਦਾ, ਪੰਜ ਮਿੰਟ ਦੇ ਵਿੱਚ ਸਾਢੇ ਸੱਤ ਸੌ ਕਿਸਾਨ ਸਾਡਾ ਮਰਿਆ ਉਹਦੀ ਗੱਲ ਕਰ ਜਾਂਦਾ, ਪੰਜ ਮਿੰਟਾਂ ਦੇ ਵਿੱਚ ਵਿੱਚ ਫਰਾਂਸ ਦੇ ਵਿੱਚ ਜੋ ਆਪਣੇ ਸਿੱਖਾਂ ਦੀਆਂ ਪੱਗਾਂ ਦੀਆਂ ਬੇਪਤੀਆਂ ਹੁੰਦੀਆਂ ਸੀ ਉਹਨਾਂ ਦੀ ਗੱਲ ਕਰ ਜਾਂਦਾ ਹੈ। ਗੁਜਰਾਤ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ ਹੋਇਆ ਮੋਦੀ ਦਾ, ਮੋਦੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਕਹਿ ਦਿੰਦਾ ਹੈ, ਮੋਦੀਆ ਤੂੰ ਮੁਸਲਮਾਨਾਂ ਦੇ ਉੱਤੇ ਧੱਕਾ ਕੀਤਾ, ਤੂੰ ਸਿੱਖਾਂ ਨਾਲ ਧੱਕਾ ਕੀਤਾ, ਤੂੰ ਈਸਾਈਆਂ ਨਾਲ ਧੱਕਾ ਕੀਤਾ। ਹੁਣ ਜੇ ਤੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ ਹੈ, ਫਿਰ ਸਾਡੀ ਵਾਰੀ ਕਿਉਂ ਚੀਕਾਂ ਮਾਰਦਾ? ਇਹ ਗੱਲ ਆਪਣੇ ਵਾਸਤੇ ਬਹੁਤ ਛੋਟੀ ਲੱਗਦੀ ਹੈ, ਪਰ ਜਦੋਂ ਨੈਸ਼ਨਲ ਲੈਵਲ ਦੇ ਉੱਤੇ ਦੇਖਦੇ ਆਂ ਬਹੁਤ ਵੱਡੀ ਗੱਲ ਹੈ। ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਢੇ ਚਾਰ ਲੱਖ ਬੰਦੇ ਤੋਂ ਉੱਤੇ ਜਿਹੜੇ ਆਪਣੇ ਬੱਚੇ ਸੀਗੇ ਬਾਹਰਲੇ ਦੇਸ਼ਾਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕਲਮ ਨਾਲ ਪੱਕੇ ਹੋਏ ਨੇ। ਸਾਢੇ ਚਾਰ ਲੱਖ ਨਹੀਂ, ਸਾਢੇ ਚਾਰ ਲੱਖ ਦੇ ਮਗਰ ਇੱਕ ਇੱਕ ਬੰਦੇ ਦੇ ਪੰਜ ਪੰਜ ਬੰਦੇ ਜਾਂਦੇ ਆ। ਇਹਦਾ ਮਤਲਬ ਵੀਹ ਲੱਖ ਤੋਂ ਜ਼ਿਆਦਾ ਬੰਦੇ ਅਸੀਂ ਬਾਹਰਲਿਆਂ ਦੇਸ਼ਾਂ ਦੇ ਵਿੱਚ ਆਪਣੀ ਕਲਮ ਦੇ ਨਾਲ ਪੱਕੇ ਕਰਾ ਚੁੱਕੇ ਆਂ। ਹੋਰ ਇਹ ਤੋਂ ਵੱਧ ਕੀ ਕਰ ਸਕਦੇ ਆਂ? ਹੁਣ ਤੁਸਾਂ ਨੇ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਕਿਹਨੂੰ ਵੋਟ ਪਾਉਣੀ ਹੈ। ਭਾਈ ਰਵਤਾਰ ਜੀਆਂ ਨੇ ਦੱਸ ਦਿੱਤਾ, ਇੱਕ ਜੂਨ ਦਾ ਦਿਨ ਇਹਨਾਂ ਜ਼ਾਲਮਾਂ ਨੇ ਇਸ ਕਰਕੇ ਚੁਣਿਆ, ਇੱਕ ਜੂਨ ਨੂੰ ਸਾਡੇ ਹਰਮੰਦਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਾਦਲ ਦਲੀਆਂ ਦੀ ਸਹਿ ਦੇ ਨਾਲ ਕਾਂਗਰਸ ਨੇ ਟੈਂਕ ਤੋਪਾਂ ਚਾੜ ਕੇ ਢਹਾਇਆ ਸੀਗਾ। ਤੇ ਉਹ ਖੈਰੇ ਹੋਣੀ ਜਿਹੜੇ ਆਉਂਦੇ ਆ, ਇਹ ਦਲ ਬਦਲੂ ਆ, ਕਦੇ ਉਧਰ ਚਲੇ ਜਾਂਦੇ ਆ, ਕਦੇ ਉਧਰ ਚਲੇ ਜਾਂਦੇ ਆ। ਹੁਣ ਸੋਚਣਾ ਤੁਸੀਂ ਆ ਵੀ ਖੈਰੇ ਨੂੰ ਵੋਟਾਂ ਪਾ ਕੇ ਅਕਾਲ ਤਖਤ ਢਾਉਣ ਵਾਲਿਆਂ ਦੀ ਸਪੋਰਟ ਕਰਨੀ ਆ ਆਪਾਂ ਨੇ, ਜਾਂ ਉਹ ਜਿਹੜੇ ਯੋਧੇ ਹਮੇਸ਼ਾ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿੱਥੇ ਵੀ ਕੋਈ ਕਿਸੇ ਨੂੰ ਵੀ ਦੁੱਖ ਹੋਵੇ, ਭਾਵੇਂ ਹਿੰਦੂ ਤੇ ਦੁੱਖ ਹੋਇਆ, ਭਾਵੇਂ ਮੁਸਲਮਾਨ ਦੇ ਉੱਤੇ ਦੁੱਖ ਆਇਆ, ਭਾਵੇਂ ਈਸਾਈਆਂ ਲੋਕਾਂ ਦੀ ਗੱਲ ਹੋਈ ਹੈ, ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਖੜਾ ਹੋ ਗਿਆ। ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਹੈ, ਇਹ ਇੱਕ ਅਕਾਲ ਤਖਤ ਤੋਂ ਚੱਲਦੀ ਹੈ। ਬਾਕੀ ਜਿਹੜੀਆਂ ਪਾਰਟੀਆਂ ਨੇ ਉਹ ਆਪੋ ਆਪਣੇ ਘਰਾਂ ਦੇ ਵਿੱਚੋਂ ਚੱਲੀਆਂ ਹੋਈਆਂ ਨੇ। ਮੈਂ ਬਹੁਤਾ ਕੁਝ ਨਾ ਬੋਲਦਾ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਇੱਕ ਤਰੀਕ ਨੂੰ ਬਸ ਇੰਨਾ ਦੇਖ ਲਿਓ ਕਿ ਉਹੀ ਦਿਨ ਹੈ, ਕਿਤੇ ਇਹ ਨਾ ਹੋਵੇ ਜਿਨ੍ਹਾਂ ਨੇ ਕਿਹਾ ਵੀ ਅਸੀਂ ਅਕਾਲ ਤਖਤ ਢਹਾਇਆ, ਜਿਨ੍ਹਾਂ ਨੇ ਕਿਹਾ ਅਸੀਂ ਤੇ ਢਾਉਣਾ ਨਹੀਂ ਚਾਹੁੰਦੇ ਸੀ, ਮੇਰਾ ਮੁਲਕ ਮੇਰੀ ਜ਼ਿੰਦਗੀ ਦੇ ਵਿੱਚ ਇਹ ਅਡਵਾਨੀ ਦੀ ਕਿਤਾਬ ਵਿੱਚ ਲਿਖਿਆ ਹੋਇਆ ਕਿ ਅਸੀਂ ਹਮਲਾ ਕਰਵਾਇਆ, ਜਿਨ੍ਹਾਂ ਬਾਦਲ ਹੋਣੀ ਜਿਹਦੇ ਨਾਲ ਸੀਗੇ।
ਆਪਾਂ ਨੇ ਹੁਣ ਸੋਚਣਾ ਹੈ, ਇੱਕ ਤਰੀਕ ਆਉਂਦੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਇੱਕ ਇੱਕ ਮੋਹਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਂ ਤੇ ਲਗਾਇਓ। ਫਿਰ ਬਜ਼ੁਰਗਾਂ ਨੇ ਜ਼ਾਲਮ ਜਰਵਾਣਿਆਂ ਨੂੰ ਘੇਰ ਘੇਰ ਕੇ ਕੁੱਟਿਆ ਤੇ ਆਪਣੇ ਵਿਚਕਾਰ ਸਰਦਾਰ ਸਿਮਰਨਜੀਤ ਸਿੰਘ ਮਾਨ,
ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਜਿੰਦਾਬਾਦ।
ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਵੀ ਇੱਥੇ ਬੈਠ ਕੇ ਅਕਾਲੀ ਦਲ ਅੰਮ੍ਰਿਤਸਰ ਜਿਹੜੇ ਐਮਪੀ ਦੇ ਵਾਸਤੇ ਆ ਜੰਗ ਦਾ ਮੈਦਾਨ ਹੈ, ਇਹਦੇ ਵਿੱਚ ਕੁੱਦੇ ਹੋਏ ਨੇ। ਅਸੀਂ ਰੋਜ਼ ਅਰਦਾਸ ਕਰਦੇ ਹਾਂ, ਦੇ ਸਿਵਾ ਵਰ ਮੋਹਿ ਇਹ ਹੈ, ਸੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੂ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ, ਅਰ ਸਿਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋਂ ਗੁਣ ਤੋਂ ਉਚਰੋ, ਜਬ ਆਪ ਕੀ ਉਹਦੇ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਇਹ ਉਹ ਕੌਮੀ ਪਰਵਾਨੇ ਨੇ, ਜੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਕਿਸੇ ਨੇ ਤਾਂ ਉੱਥੇ ਹਾਂ ਦਾ ਨਾਰਾ ਮਾਰਨ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚ ਗਏ ਨੇ। ਜੇ ਈਸਾਈਆਂ ਦੇ ਉੱਤੇ ਕਿਸੇ ਨੇ ਹਮਲਾ ਕੀਤਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਉੱਥੇ ਪਹੁੰਚ ਗਏ ਨੇ। ਜੇ ਹਿੰਦੂਆਂ ਦੇ ਉੱਤੇ ਵਕਤ ਪਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਉੱਥੇ ਪਹੁੰਚ ਗਏ ਨੇ। ਬੇਅੰਤੇ ਦਾ ਮੁੰਡਾ ਗੁਰਕੀਰਤ ਕੋਟਲੀ ਵਿਦੇਸ਼ ਤੋਂ ਆਈ ਬੀਬੀ ਦੀ ਇੱਜ਼ਤ ਨੂੰ ਜੇ ਹੱਥ ਪਾਉਂਦਾ ਤੇ ਇਹ ਕੌਮ ਦਾ ਜੁਝਾਰੂ ਯੋਧਾ ਉਹਦੇ ਹੱਕ ਵਿੱਚ ਖਲੋ ਜਾਂਦਾ ਤੇ ਗੁਰਕੀਰਤ ਕੋਟਲੀ ਨੂੰ ਗਲੇ ਤੋਂ ਫੜ ਕੇ ਕਹਿੰਦਾ, ਤੇਰੇ ਦਾਦੇ ਨੂੰ ਬੁਲਾ ਲੈ ਜੇ ਤੈਂ ਬਚਣਾ, ਨਹੀਂ ਸਾਨੂੰ ਸਾਰੇ ਤਰੀਕੇ ਆਉਂਦੇ ਐ, ਕਿਵੇਂ ਧੌਣ ਤੇ ਗੋਡਾ ਰੱਖੀਦਾ। ਉਹ ਜਰਨੈਲ ਜਿਹਨੂੰ ਸਾਰੇ ਤਰੀਕੇ ਆਉਂਦੇ ਐ, ਉਹ ਤੁਹਾਡੇ ਵਿਚਕਾਰ ਪਹੁੰਚ ਗਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ, ਮਾਨ ਤੇਰੀ ਸੋਚ ਤੇ, ਮਾਨ ਤੇਰੀ ਸੋਚ ਤੇ, ਮਾਨ ਤੇਰੀ ਸੋਚ ਤੇ। ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ ਨੇ, ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਕੌਮੀ ਯੋਧੇ ਨੇ ਆਪਣੇ ਬੱਬਰ ਸ਼ੇਰ ਖੜੇ ਕੀਤੇ ਹੋਏ ਐ। ਤੇ ਇੱਥੇ ਹੀ ਬਸ ਨਹੀਂ ਹੈ, ਜੇ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਨੇ।